ਪੂਰਾ ਮਾਮਲਾ ਇਹ ਹੈ ਜੀ ਕਿਉਂਕਿ ਜਿਹੜੇ ਪ੍ਰਵਾਸੀ ਇੱਥੇ ਰਹਿੰਦੇ ਨੇ ਰਜਵਾਹੇ ਤੇ ਜੀ ਇਹਨਾਂ ਕੋਲ ਕੋਈ ਆਇਡੈਂਟੀ ਪ੍ਰੂਫ ਨਹੀਂ ਹੈਗਾ ਜੀ ਅਸੀਂ ਕਾਫੀ ਦਿਨ ਹੋ ਗਏ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਵੀ ਤੁਸੀਂ ਕਿੱਥੋਂ ਆਏ ਆ ਜੀ ਤੇ ਕਿੱਥੇ ਦੇ ਹੈਗੇ ਆ ਹਾਂ ਜੀ ਤੇ ਇਹ ਨਾਂ ਤਾਂ ਸਾਨੂੰ ਦੱਸ ਰਹੇ ਆ ਵੀ ਕਿੱਥੋਂ ਆਏ ਨੇ ਜੀ ਤੇ ਨਾ ਉੱਥੇ ਦਾ ਪ੍ਰੂਫ ਹੈ ਜਿੱਥੋਂ ਆਏ ਨੇ ਨਾ ਇੱਥੇ ਦਾ ਕੋਈ ਪ੍ਰੂਫ ਹੈ ਜੀ ਤੇ ਨੰਬਰ 2 ਜੀ ਇਹ ਗਲੀਆਂ 'ਚ ਘੁੰਮਦੇ ਨੇ ਸਲਫਾ ਸੂਟਾ ਪੀ ਕੇ ਤੇ ਸ਼ਰਾਬ ਪੀ ਕੇ ਕਿਉਂਕਿ ਸਾਡੇ ਇੱਥੇ ਗਰਾਊਂਡ ਹੈ ਖੇਡ ਗਰਾਊਂਡ ਹੈ ਜੀ ਔੜ ਦੇ ਉੱਪਰ ਉੱਥੇ ਪੜ ਤੇ ਸਾਡੇ ਜਵਾਕ ਖੇਡਦੇ ਨਹੀਂ ਗਰਾਊਂਡ ਚ ਤੇ ਲੇਡੀਜ਼ ਸੈਰ ਕਰਨ ਆਉਣੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ ਤੇ ਪੁਲ ਪੁਲ ਤੇ ਬੈਠ ਕੇ ਜੀ ਇਹ ਸਿਗਟਾ ਸਿਗਟਾ ਪੀਂਦੇ ਨੇ ਜੀ ਕਿੰਨੇ ਟਾਈਮ ਤੋਂ ਬੈਠੇ ਨੇ ਇੱਥੇ ਜੀ ਇਹ ਜੀ ਤਕਰੀਬਨ ਹੋ ਗਏ 2-3 ਸਾਲ ਜੀ ਕਿੰਨੇ ਕੁ ਪਰਿਵਾਰ ਹੋਣਗੇ ਜੀ ਪਰਿਵਾਰ ਤਾਂ 12-13 ਝੁੰਗੀਆਂ ਨਹੀਂ ਹੋਊਗਾ ਡੇਢ ਡੇਢ ਤੋਂ 200 ਵਿਚੇ ਬੱਚੇ ਜੀ ਵਿਚੇ ਬਜ਼ੁਰਗ ਕਿਹੜੀ ਜਗ੍ਹਾ ਤੇ ਬੈਠੇ ਨੇ ਜੀ ਕੋਈ ਸਰਕਾਰੀ ਜਗ੍ਹਾ ਤੇ ਇਹ ਹਾਂਜੀ ਰਜਵਾਹ ਹੈ ਜੀ ਇਹ ਤੇ ਨਹਿਰੀ ਮਹਿਕਮੇ ਦੀ ਜੰਗਲਾਤ ਮਹਿਕਮੇ ਦੀ ਜਗ੍ਹਾ ਜੀ ਕੰਮ ਕਰਕੇ ਫੇਰ ਦੇਣੀ ਜੀ ਕੰਮਕਾਰ ਪਤਾ ਨਹੀਂ ਆਲੇ-ਦਾਲੇ ਪਿੰਡਾਂ 'ਚ ਕਰਦੇ ਹੋਣੇ ਸਾਡੇ ਪਿੰਡ ਦਾ ਕਰਦੇ ਨਹੀਂ ਜੀ ਅੱਛਾ ਜੰਗਲਾਤ ਵਿਭਾਗ ਨੂੰ ਤੇ ਪ੍ਰਸ਼ਾਸਨ ਨੂੰ ਕੋਈ ਲਿਖਤੀ ਰੂਪ 'ਚ ਦਿੱਤਾ ਤੁਸੀਂ ਅਸੀਂ ਥਾਣੇ ਦੇਖ ਕੇ ਆਏ ਹਾਂ ਜੀ ਮਾਤਾ ਹਾਂਜੀ ਤੇ ਅੱਜ ਜੰਗਲਾਤ ਵਿਭਾਗ ਦਾ ਦਫ਼ਤਰ ਬੰਦ ਸੀ ਸ਼ਨੀਵਾਰ ਕਰਕੇ ਜੀ ਹੁਣ ਅਸੀਂ ਸੋਮਵਾਰ ਸੰਪਰਕ ਕਰਾਂਗੇ ਤੇ ਬਾਕੀ ਫੋਨ ਤੇ ਸੰਪਰਕ ਕਰਾਂਗੇ ਅਸੀਂ ਭਰੋਸਾ ਕੀ ਦਿੱਤਾ ਪ੍ਰਸ਼ਾਸਨ ਨੇ ਫਿਰ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਵੀ ਜਿਨ੍ਹਾਂ ਕੋਲ ਨਹੀਂ ਕੋਈ ਪ੍ਰੂਫ ਹੈਗਾ ਵੀ ਪਤਾ ਹੀ ਨਹੀਂ ਕਿੱਥੇ ਆਏ ਆ ਕਿੱਥੋਂ ਨਹੀਂ ਤੇ ਉਹਨਾਂ ਨੂੰ ਅਸੀਂ ਇੱਥੋਂ ਭੇਜਾਂਗੇ ਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਮੈਸੇਜ ਇਸ ਤਰ੍ਹਾਂ ਕਨਵੇ ਹੁੰਦਾ ਕਿ ਪੰਚਾਇਤ ਨੇ ਮਤਾ ਪਤਾ ਜੀ ਪ੍ਰਵਾਸੀ ਮਜ਼ਦੂਰ ਭਜੋ ਜਾਂ ਭਜਾਓ ਤੁਹਾਡਾ ਕੀ ਰੌਲਾ ਕੀ ਹੈ ਜਿਹੜਾ ਵਜਾ ਕੀ ਹੈ ਜਿਹੜੀ ਆਪਾਂ ਕਰ ਰਹੇ ਹਾਂ ਨਹੀਂ ਨਹੀਂ ਅਸੀਂ ਮਜ਼ਦੂਰਾਂ ਦਾ ਉਹ ਨਹੀਂ ਕਹਿੰਦੇ ਹਾਂ ਨਾ ਜਿਹੜੇ ਮਜ਼ਦੂਰ ਜੀਰੀ ਲਾਉਣ ਆਉਣੇ ਆ ਜਾਂ ਕੰਮ ਕਰਨ ਆਉਣੇ ਆ ਸਾਨੂੰ ਕੋਈ ਪਰੇਸ਼ਾਨੀ ਜੀ ਉਹਨਾਂ ਤੋਂ ਜੀ ਕਿਉਂਕਿ ਅੱਗੇ ਵੀ ਆਉਂਦੇ ਨੇ ਉਹ ਮੋਟਰਾਂ ਤੇ ਬੈਠੇ ਨੇ ਚਲੋ ਉਹਨਾਂ ਕੋਲ ਪ੍ਰੂਫ ਵੀ ਉਹਨਾਂ ਦੇ ਹੈਗੇ ਪਰ ਜਿਨ੍ਹਾਂ ਕੋਲ ਕੋਈ ਪ੍ਰੂਫ ਹੈ ਨਹੀਂ ਸਾਨੂੰ ਪਤਾ ਹੀ ਨਹੀਂ ਕਿੱਥੋਂ ਆਏ ਨੇ ਜੀ ਨਾ ਦੱਸਦੇ ਨੇ ਇਹ ਹਾ ਪੁੱਛਣ ਤੇ ਵੀ ਨਹੀਂ ਦੱਸਦੇ ਵੀ ਕਿੱਥੋਂ ਆਏ ਆ ਕੋਈ ਪ੍ਰੂਫ ਨਹੀਂ ਇਹਨਾਂ ਕੋਲ ਜੀ ਹੁਣ ਵੀ ਅਸੀਂ ਇਹਨਾਂ ਨੂੰ ਕਿਹਾ ਹੁਣ ਚਾਹੇ ਪੁੱਛ ਲਓ ਤੁਸੀਂ ਪੁੱਛ ਲਓ ਜੀ ਵੀ ਕੋਈ ਪ੍ਰੂਫ ਇਹਨਾਂ ਕੋਲ ਹੋਵੇ ਇੱਕ ਨਵਾਲਿਕ ਬੱਚੀ ਦੀ ਪ੍ਰੈਗਨੈਂਟ ਹੋਣ ਦੀ ਗੱਲ ਵੀ ਸਾਹਮਣੇ ਆਈ ਸੀ ਉਹ ਕੀ ਮਾਮਲਾ ਹਾਂਜੀ 15 16 ਸਾਲ ਦੀ ਬੱਚੀ ਸੀ ਬਾਕੀ ਹੋਰ ਵੀ ਇੱਥੇ ਬੱਚੀਆਂ ਨੇ ਵਿਆਹ ਹੋਏ ਹੋਏ ਨਹੀਂ 15 16 ਸਾਲ ਦੀਆਂ ਦੇ ਜਿਹੜੇ ਬਾਲ ਵਿਆਹ ਕਰਦੇ ਨੇ ਜੀ ਹਾਂਜੀ ਬਾਲ ਵਿਆਹ ਕਰਦੇ ਨੇ ਜੀ ਇੱਕ ਇੱਥੇ ਇਹਨਾਂ ਦਾ ਕੋਈ ਮਜ਼ਦੂਰ ਹੈ ਜੀ ਉਹਨੂੰ ਟੀਵੀ ਦੀ ਬਿਮਾਰੀ ਆ ਜੀ ਆਖਰੀ ਸਟੇਜ ਤੇ ਆ ਜੀ ਪਹਿਲਾਂ ਦਵਾਈ ਲੈਣ ਵੀ ਜਾਂਦਾ ਰਿਹਾ ਹੁਣ ਉਹ ਦਵਾਈ ਲੈਣ ਵੀ ਨਹੀਂ ਜਾਂਦਾ ਜੇ ਕਾਲੂ ਇੱਥੇ ਪਿੰਡ 'ਚ ਬਿਮਾਰੀ ਫੈਲ ਗਈ ਕੌਣ ਜ਼ਿੰਮੇਵਾਰ ਹੈ ਜੀ ਇਹਦਾ ਕੀ ਮੰਗ ਕੀ ਮੰਗ ਕੀ ਕਰਦੇ ਸੀ ਮੰਗਦਾ ਸੀ ਇਹ ਕਰਦੇ ਇਹਨਾਂ ਦਾ ਇੱਥੋਂ ਸਮਾਨ ਚਕਾਓ ਜੀ ਅੱਛਾ ਹਾਂਜੀ ਕਵਾੜੀਆਂ ਵੀ ਹੋਈਆਂ ਸਾਡੇ ਪਿੰਡੋਂ ਇੱਕ ਮੋਟਰਸਾਈਕਲ ਚੱਕਿਆ ਗਿਆ ਜੀ ਇੱਕ ਕਵਾੜੀ ਉਹ ਤਾਂ ਹਾਂ ਕਵਾੜੀਆਂ ਲੁੱਟੇ ਆ ਗਿਆ ਜੀ ਬਾਕੀ ਸਾਈਕਲ ਚੱਕਿਆ ਗਿਆ ਸਾਈਕਲ ਵਾਲੇ ਤਾਂ ਆਮੇ ਨੇ ਜੀ ਪਤਾ ਨਹੀਂ ਆਪ ਨੂੰ ਲੱਗਦਾ ਵੀ ਇਹਨਾਂ ਨਾਲੇ ਜੁੜੀਆਂ ਹੋਈਆਂ ਹਾਂਜੀ ਹਾਂ ਇਹਨਾਂ ਨਾਲ ਜੁੜੀਆਂ ਹੋਈਆਂ ਪਹਿਲਾਂ ਇਹਨਾਂ ਨੇ ਨਿਊਜ਼ ਤੇ ਦੱਸਿਆ ਜੀ ਵੀ ਅੱਗੇ ਝੁੰਗੀਆਂ ਨੇ ਉਹ ਚੋਰੀ ਕਰਦੇ ਆ ਉਹ ਕਹਿੰਦੇ ਨੇ ਇਹ ਚੋਰੀ ਕਰਦੇ ਆ ਜੀ ਹਾਂ ਜੀ ਕਾਫ ਤੇ ਤੁਸੀਂ ਅਲਟੀਮੇਟ ਦਿੱਤਾ ਜੀ ਹਾਂ ਜੀ ਜੇ ਉਸ ਤਰ੍ਹਾਂ ਕੋਈ ਕਾਰਵਾਈ ਨਹੀਂ ਹੁੰਦੀ ਫਿਰ ਅੱਗੇ ਕੀ ਚੱਕ ਹੋਊਗਾ ਅਸੀਂ ਪ੍ਰਸ਼ਾਸਨ ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ ਜੀ ਤੇ ਕਾਰਵਾਈ ਜ਼ਰੂਰ ਹੋਊਗਾ ਇਹਨਾਂ ਤੇ ਜਿਨ੍ਹਾਂ ਕੋਲ ਨਹੀਂ ਕੋਈ ਪ੍ਰੂਫ ਹੈਗਾ ਉਹ ਇੱਥੋਂ ਜਾਣਗੇ ਜੀ ਇਹ ਦੇਖੋ ਜੀ ਜੋ ਕੋਈ ਇੱਕ ਤਾਂ ਤੁਹਾਨੂੰ ਦੱਸ ਦਿੱਤਾ ਵੀ ਯਾਨੀ ਕਿ ਵੀ ਇਹ ਗਰਾਊਂਡ ਦੇ ਨੇੜੇ ਜਿਹੜਾ ਕੈਪੀਟਲ ਪੁਲ ਆ ਉੱਥੇ ਜਾ ਕੇ ਗਾਂਜਾ ਪੀ ਕੇ ਯਾਨੀ ਕਿ ਸ਼ਰਾਬ ਪੀ ਕੇ ਬੈਠਦੇ ਨੇ ਸਾਡੇ ਪਿੰਡ ਦੀਆਂ ਜੋ ਲੇਡੀਜ਼ ਘੁੰਮਣ ਵਗੈਰਾ ਆਉਂਦੀਆਂ ਸੀਗੀਆਂ ਉਹ ਹਟ ਗਈਆਂ ਆਉਣ ਤੇ ਦੂਜਾ ਗਰਾਊਂਡ ਦੇ ਵਿੱਚ ਗੰਦ ਤੀਜਾ ਲੋਟਾਂ ਖੂਹਾਂ ਵਧੀਆਂ ਹੋਈਆਂ ਨੇ ਪਰੂਫ ਕੋਈ ਸਨਾਖਤ ਨਹੀਂ ਹੈਗੀ ਵੀ ਇਹ ਕਿੱਥੋਂ ਆਏ ਨੇ ਪਿੱਛੇ ਕਿੱਥੋਂ ਆਏ ਨੇ ਕਿਉਂਕਿ ਇਤਰਾ ਦਾ ਕਰਤਾ ਛੱਡੂਆਂ ਦਾ ਪਿਛਲਾ ਵੀ ਆਧਾਰਕਾਰ ਨਹੀਂ ਕੋਈ ਹੈਗਾ ਜੀ ਜਿਹੜਾ ਤੁਸੀਂ ਬੀੜਾ ਚੁੱਕਿਆ ਕਿਦਾਂ ਜਹਨ ਚ ਆਇਆ ਤੇ ਕਾਫੀ ਸਮੇਂ ਪਹਿਲਾਂ ਹੀ 75 ਰਹੀਆਂ ਨੇ ਉਹ ਕਿਉਂ ਨਹੀਂ ਕੰਮ ਹੋ ਸਕਦਾ ਐਕਚੁਅਲੀ ਸਾਡੇ 12 ਸਾਲ ਬਾਅਦ ਪੰਚਾਇਤ ਦੀ ਚੋਣ ਹੋਈ ਆ ਜੀ ਦੂਸਰੀ ਗੱਲ ਸਾਡੇ ਕੋਲੇ ਨੋਟਸ ਵਿੱਚ ਆਈ ਸੀ ਗੱਲ ਹੈਲਥ ਸੈਂਟਰ ਤੋਂ ਸਾਡੇ ਮੈਡਮ ਸੁਨੀਤਾ ਜੀ ਨੇ ਉਹਨਾਂ ਦੀ ਕਾਲ ਆਈ ਕਿ ਇਹ ਨਾ ਤਾਂ ਇਹ ਕੋਈ ਟੀਕੇ ਵਗੈਰਾ ਲਾਉਣ ਵਾਸਤੇ ਇਹਨਾਂ ਨੂੰ ਕਹਿੰਨੀ ਆ ਜਾਂਦੇ ਆ ਤੇ ਨਾ ਕੋਈ ਹੋਰ ਆ ਨਾ ਕੋਈ ਪ੍ਰੂਫ ਜੈਕ ਪ੍ਰੂਫ ਇਹਨਾਂ ਦੀਵਾਨੇ ਆਧਾਰ ਕਾਰਡ ਮੰਗਿਆ ਤੇ ਸਾਨੂੰ ਕਿਹਾ ਵੀ ਉਹ ਇਦਾਂ ਵੀ ਉਹ ਲੇਡੀਜ਼ ਬੱਚੀ ਆ ਉਹਦੀ ਉਮਰ ਹੈ ਵੀ ਆਪਾਂ ਨੂੰ ਕਾਨੂੰ ਦਿੱਕਤ ਆ ਸਕਦੀ ਹੈ ਅਸੀਂ ਇਹਨਾਂ ਕੋਲ ਆ ਕੇ ਮਿਲੇ ਤਾਂ ਸਾਨੂੰ ਕਹਿੰਦੇ ਵੀ ਤੁਹਾਨੂੰ ਸਾਡੀ ਕੁੜੀ ਦੀ ਉਮਰ ਵੱਧ ਹੈ ਤੁਹਾਨੂੰ ਆਧਾਰ ਕਾਰਡ ਦਿਖਾ ਦਿੰਦੇ ਅਸੀਂ ਘੱਟ ਦਿਖਾ ਦੋ ਸ਼ਾਮ ਨੂੰ ਸਾਨੂੰ ਆਧਾਰ ਕਾਰਡ ਦਿਖਾਤਾ 19 ਸਾਲ ਦੀ ਇਸ ਤਰ੍ਹਾਂ ਸ਼ੱਕ ਹੈ ਕਿ ਇਹ ਕੇ ਇੰਡੀਅਨ ਵੀ ਨਾ ਹੋਣ ਇਹਨਾਂ ਚ ਕੋਈ ਹਾਂਜੀ ਉਹੀ ਤਾਂ ਗੱਲ ਹੈ ਜਦੋਂ ਪਿਛਲਾ ਆਧਾਰ ਕਾਰਡ ਵੀ ਨਹੀਂ ਹੈ ਕੋਈ ਅਧਾਰ ਵੀ ਨਹੀਂ ਹੈਗਾ ਹੋ ਸਕਦਾ ਬਾਹਰੋਂ ਹੋਣ ਉਹ ਤਾਂ ਦਾ ਇੰਡੀਆ ਦੀ ਸਟੇਟ ਦੇ ਕਿਸੇ ਦੇ ਨਾਮ ਹੋਣੇ ਹੁਣ ਕਿਸ ਲੈਵਲ ਦੀ ਜਾਂਚ ਮੰਗ ਚੱਲ ਅਸੀਂ ਦੇਖੋ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਬੈਠੇ ਨੇ ਸਰਕਾਰੀ ਜਗ੍ਹਾ 'ਚ ਜਿਹੜੇ ਮਹਿਕਮੇ ਦੀ ਜਗ੍ਹਾ ਅਸੀਂ ਉਹਨਾਂ ਨੂੰ ਮਿਲਾਂਗੇ ਵੀ ਭਾਈ ਤੁਹਾਡੀ ਜਗ੍ਹਾ ਇਹਨੂੰ ਮੇਲੀ ਕਰੋ। ਰਜਵੰਦ ਜੀ ਤੁਸੀਂ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਹੋ ਜ਼ਿੰਮੇਵਾਰ ਵਿਅਕਤੀ ਹੋ। ਹਾਂਜੀ ਜੇਕਰ ਇਹ ਪ੍ਰਵਾਸੀ ਚਲੇ ਜਾਂਦੇ ਨੇ ਹੋਰ ਨਾ ਪ੍ਰਵਾਸੀਆਂ ਤੇ ਅਸਰ ਪਊ ਤੇ ਲੋਕਾਂ ਨੂੰ ਜਿਹੜੇ ਕਿਸਾਨ ਨੇ ਉਹਨਾਂ ਦੇ ਕੰਮ ਤੇ ਵੀ ਅਸਰ ਪਊ ਜਿਵੇਂ ਜੀ ਹਾਂਜੀ ਕੰਮ ਤੇ ਦੇਖੋ ਕੋਈ ਅਸਰ ਨਹੀਂ ਕਿਉਂਕਿ ਜਿਨ੍ਹਾਂ ਨੇ ਕੰਮ ਤੇ ਕਰਨਾ ਉਹ ਤਾਂ ਕਿਸਾਨਾਂ ਨਾਲ ਆਲਰੇਡੀ ਜੁੜੇ ਹੋਏ ਨੇ। ਅੱਛਾ ਉਹ ਤਾਂ ਆਲਰੇਡੀ ਆ ਰਹੇ ਨੇ ਕੀਤੀ ਕਰਦੇ ਨੇ ਉਹ ਯਾਨੀ ਕਿ ਜਾ ਝੋਨਾ ਵਗੈਰਾ ਗੰਨੇ ਵਗੈਰਾ ਉਦੋਂ ਆਉਂਦੇ ਨੇ ਉਹ ਸੀਜ਼ਨ ਸੀਜ਼ਨ ਜਾ ਕੇ ਆਪਣਾ ਕੰਮ ਕਰਕੇ ਵਾਪਸ ਮੁੜ ਜਾਂਦੇ ਨੇ ਤੇ ਉਹਨਾਂ ਦੇ ਪ੍ਰੂਫ ਬਕਾਇਦਾ ਤੌਰ ਤੇ ਕਿਸਾਨਾਂ ਕੋਲ ਹੈਗੇ ਨੇ ਜੀ ਹੈਗੇ ਨੇ ਇੱਕ ਨੇ ਸਾਨੂੰ ਆਏ ਜੀ ਦੇਖੋ ਸਾਡਾ ਸ਼ਾਮ ਨੂੰ 5 ਵਜੇ ਦਾ ਟਾਈਮ ਹੋ ਜਾਂਦਾ ਜਦੋਂ ਅਸੀਂ ਗਰਾਊਂਡ 'ਚ ਵੱੜਦੇ ਆ ਸਾਨੂੰ ਆਉਂਦੀ ਸਾਰੇ ਟਾਇਲਟ ਪਈ ਹੁੰਦੀ ਆ ਅਸੀਂ ਹੁਣ ਦੱਸੋ ਪਹਿਲਾਂ ਉੱਥੇ ਖੇਲੀਏ ਕਿ ਟਾਇਲਟ ਜੱਕੀਏ ਤੇ ਕੋਈ ਵੀ ਅਸੀਂ ਵੀਕਲ ਖੜਾਉਨੇ ਆ ਸਾਈਕਲ ਐ ਮੋਟਰਸਾਈਕਲ ਉਹਨਾਂ ਦੀ ਹਵਾ ਕੱਢ ਕੇ ਭੱਜ ਜਾਂਦੇ ਨੇ ਤੇ ਪਿੰਡੋਂ ਜਿਹੜੇ ਨੌਜਵਾਨ ਨੇ ਜਿਹੜੇ ਛੋਟੇ ਉਹ ਵੀ ਦੇਖ ਲਾਉਣ ਤੇ हट ਗਏ ਉਹ ਕਹਿੰਦੇ ਵੀ ਅਸੀਂ ਭੇਜਣੇ ਨਹੀਂ ਹੈਗੇ ਵੀ ਉੱਥੇ ਨਸ਼ਾ ਵੀ ਇਦਾਂ ਭਈਏ ਫਿਰਦੇ ਨੇ ਵੀ ਸਾਡੇ ਬੱਚਿਆਂ ਨੂੰ ਕੁਟਦੇ ਨੇ ਤੇ ਸਗੋਂ ਸਾਡੇ ਵੀ ਘਰ ਦੇ ਰੋਕਦੇ ਨੇ ਵੀ ਤੁਸੀਂ ਜਾਣਾ ਨਹੀਂ ਹੈਗਾ ਹੁਣ ਦੱਸੋ ਇਹਨਾਂ ਦਾ ਕੀ ਹੱਲ ਕੀਤਾ ਜਾਵੇ ਜਿਹੜਾ ਪੰਚਾਇਤ ਨੇ ਹੁਣ ਫੈਸਲਾ ਲਿਆ ਵੀ ਇਹਨਾਂ ਨੂੰ ਔਰੋਂ ਭੇਜਣਾ ਵਾ ਜਿਹਨਾਂ ਸਹਿਮਤ ਹੈ ਜੀ ਕਿੱਦਾਂ ਲੱਗਦਾ ਫੈਸਲਾ ਉਹ ਸਹੀ ਹੈ ਜੀ ਪੂਰੇ ਐਗਰੀਆ ਅਸੀਂ ਇਦਾਂ ਹੋਣਾ ਚਾਹੀਦਾ ਤਾਂ ਅਸੀਂ ਆਪਾਂ ਪਿੰਡ ਨੂੰ ਹੁਣ ਦੇਖ ਲਓ ਤਾਂ ਹੀ ਆਉਣ ਲੱਗਣਗੇ ਹੁਣ ਇੰਨਾ ਲੱਖ ਰੁਪਿਆ ਵੀ ਲੱਗਿਆ ਨਾ ਗਰਾਊਂਡ ਤੇ ਤਾਂ ਉਹਦਾ ਮੁੱਲ ਵੀ ਮੋੜਨਾ ਚਾਹੀਦਾ ਆਪਾਂ ਨੂੰ ਤੇ ਗਰਾਊਂਡ ਦੇ ਵਿੱਚ ਤੇ ਆਉਂਦੀ ਸਾਰੇ ਵਿਚੇ ਇਹਨਾਂ ਨੇ ਹੈ ਨਾ ਚਲੋ ਅਸੀਂ ਚਲੇ ਜਾਣਾ ਬਾਲਾਂ ਚਲੋ ਉੱਥੇ ਖੇਲੀ ਜਾਣਗੇ ਅਸੀਂ ਕੋਈ ਤਰਾਜ ਨਹੀਂ ਖੇਲੋ ਤੁਸੀਂ ਜਦੋਂ ਅਸੀਂ ਅਗਲੇ ਦਿਨ ਆਉਣਾ ਸਾਨੂੰ ਕੋਈ ਬਾਲ ਨਹੀਂ ਮਿਲਨੀ ਸਾਡੇ ਜਿੰਮ ਦਾ ਸਮਾਨ ਚੋਰੀ ਹੋ ਗਿਆ ਚਾਬੀਆਂ ਇਹਨਾਂ ਨੂੰ ਪਤਾ ਲੱਗ ਗਈਆਂ ਵੀ ਕਿੱਥੇ ਪਈਆਂ ਨੇ ਚਾਬੀਆਂ ਲੈ ਗਏ ਇਹ ਤੇ ਦੇਖ ਲਓ ਕੁਝ ਨਹੀਂ ਕੋਈ ਚੀਜ਼ ਨਹੀਂ ਰਹਿਣ ਦੰਦੇ ਅਸੀਂ ਦਰਦਣ ਬੋਲਾਂ ਦੀ ਹੁਣ ਤੱਕ ਮਗਾ ਚੁੱਕੇ ਹੋਵਾਂਗੇ ਕੋਈ ਬਾਲ ਨਹੀਂ ਛੱਡੀ ਜਾਂਦੀ